ਇਕ ਓੰਕਾਰ ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਨਿਰਵੈਰ ਵਾਹਿਗੁਰੂ। ਅਕਾਲ ਮੂਰਤ ਵਾਹਿਗੁਰੂ, ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਜਪ ਵਾਹਿਗੁਰੂ। ਆਦਿ ਸੱਚ ਵਾਹਿਗੁਰੂ, ਜੁਗਾਦਿ ਸੱਚ ਵਾਹਿਗੁਰੂ, ਹੈ ਭੀ ਸੱਚ ਵਾਹਿਗੁਰੂ, ਨਾਨਕ ਹੋਸੀ ਭੀ ਸੱਚ ਵਾਹਿਗੁਰੂ। ਇਕ ਓੰਕਾਰ ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਨਿਰਵੈਰ ਵਾਹਿਗੁਰੂ। ਅਕਾਲ ਮੂਰਤ ਵਾਹਿਗੁਰੂ, ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਜਪ ਵਾਹਿਗੁਰੂ। ਆਦਿ ਸੱਚ ਵਾਹਿਗੁਰੂ, ਜੁਗਾਦਿ ਸੱਚ ਵਾਹਿਗੁਰੂ, ਹੈ ਭੀ ਸੱਚ ਵਾਹਿਗੁਰੂ, ਨਾਨਕ ਹੋਸੀ ਭੀ ਸੱਚ ਵਾਹਿਗੁਰੂ। ਇਕ ਓੰਕਾਰ ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਨਿਰਵੈਰ ਵਾਹਿਗੁਰੂ। ਅਕਾਲ ਮੂਰਤ ਵਾਹਿਗੁਰੂ, ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਜਪ ਵਾਹਿਗੁਰੂ। ਆਦਿ ਸੱਚ ਵਾਹਿਗੁਰੂ, ਜੁਗਾਦਿ ਸੱਚ ਵਾਹਿਗੁਰੂ, ਹੈ ਭੀ ਸੱਚ ਵਾਹਿਗੁਰੂ, ਨਾਨਕ ਹੋਸੀ ਭੀ ਸੱਚ ਵਾਹਿਗੁਰੂ। ਇਕ ਓੰਕਾਰ ਵਾਹਿਗੁਰੂ ਸਤਿਨਾਮ ਵਾਹਿਗੁਰੂ। ਕਰਤਾ ਪੁਰਖ ਵਾਹਿਗੁਰੂ, ਨਿਰਭਉ ਨਿਰਵੈਰ ਵਾਹਿਗੁਰੂ। ਅਕਾਲ ਮੂਰਤ ਵਾਹਿਗੁਰੂ, ਅਜੂਨੀ ਸੈਭੰ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ। ਜਪ ਵਾਹਿਗੁਰੂ। ਆਦਿ ਸੱਚ ਵਾਹਿਗੁਰੂ, ਜੁਗਾਦਿ ਸੱਚ ਵਾਹਿਗੁਰੂ, ਹੈ ਭੀ ਸੱਚ ਵਾਹਿਗੁਰੂ, ਨਾਨਕ ਹੋਸੀ ਭੀ ਸੱਚ ਵਾਹਿਗੁਰੂ।